ਰਾਜ ਨਾਲ ਸੰਬੰਧਿਤ ਚੀਜ਼ਾਂ ਉਹਨਾਂ ਨੇ ਖਤਮ ਕੀਤੀਆਂ। ਤੁਸੀਂ ਆਪਦੀਆਂ ਜੰਗਾਂ ਪੜ੍ਹਦੇ ਹੋ, ਤੁਹਾਨੂੰ ਲੱਗਦਾ ਹੈ ਵੀ ਸ਼ਾਂਤੀ ਹੋਈ ਸ਼ਸਤਰਾਂ ਨਾਲ ਆ ਸਕਦੀ ਹੈ, ਤੁਹਾਨੂੰ ਪਤਾ ਹੋਵੇ ਦੁਸ਼ਮਣ ਵਾਰ ਕਿਵੇਂ ਕਰੂਗਾ। ਜਿਹੜਾ ਇਹ ਵਰਤਾਰਾ ਨਾ ਅੰਗਰੇਜ਼ਾਂ ਵਾਲਾ ਤੁਸੀਂ ਕਹਿੰਦੇ ਹੋ, ਮੈਂ ਇਹ ਬਹੁਤ ਵਾਰੀ ਸੋਚਦਾ ਹੁੰਦਾ ਬੈਠਾ ਬੈਠਾ, ਪੰਥ ਭੋਲਾ ਹੈ ਇਸ ਮਾਮਲੇ 'ਚ ਨਾ, ਰਾਜਨੀਤੀ ਵਾਲੇ ਮਾਮਲੇ 'ਚ ਸਾਰਾ ਇਹ ਜਿਹੜੇ ਸਾਮ ਦਾਮ ਦੰਡ ਭੇੜ ਵਾਲਾ ਚੱਕਰ ਹੈ, ਇਹ ਆਉਂਦਾ ਨਹੀਂ। ਪੰਥ ਨਹੀਂ ਜਾਣਦਾ ਇਹਨਾਂ ਚੀਜ਼ਾਂ ਨੂੰ। ਪੰਥ ਸਿੱਧੀ ਲੜਾਈ ਲੜ ਸਕਦਾ, ਸਿੱਧੀ ਲੜਾਈ 'ਚ ਸਾਨੂੰ ਕੋਈ ਟੱਕਰ ਨਹੀਂ ਦੇ ਸਕਦਾ। ਅਬਦਾਲੀ ਪਾਣੀਪਤ ਜਿੱਤ ਕੇ ਆਉਂਦਾ, ਇੱਥੇ ਉਹਦੀ ਨਾਸੀ ਧੂੰਆਂ ਕਢਾਉਂਦੇ ਆਪਣੇ ਬੰਦੇ, ਹੈ ਨਾ। ਤੁਸੀਂ ਦੇਖੋ ਕਿਆ ਕਮਾਲ ਦਾ ਵਰਤਾਰਾ। ਜਿੱਥੇ ਕੋਈ ਬੰਦਾ ਘੁੰਡੀ ਚਲਾਉਂਦਾ ਹੈ ਨਾ, ਭਾਵੇਂ ਉਹ ਗੋਰੇ ਹੋਣ ਅਤੇ ਭਾਵੇਂ ਆ ਭੂਰੇ ਹੋਣ, ਜਿੱਥੇ ਇਹ ਘੁੰਡੀ ਚਲਾਉਂਦੇ ਆਪਦੀ, ਉੱਥੇ ਕਿਤੇ ਨਾ ਕਿਤੇ ਅਸੀਂ ਉਸ ਘੁੰਡੀ 'ਚ ਫਸ ਜਾਂਦੇ ਹਾਂ, ਕਿਉਂਕਿ ਸਾਨੂੰ ਉਹ ਚੀਜ਼ ਰਾਜਨੀਤੀ, ਹਾਲਾਂਕਿ ਮਹਾਰਾਜ ਚਾਹੁੰਦੇ ਸੀ, ਮਹਾਰਾਜ ਕਹਿੰਦੇ ਆ ਵੀ ਤੁਸੀਂ ਰਾਜਨੀਤੀ ਪੜ੍ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ। ਮੈਨੂੰ ਯਾਦ ਆ ਵੀ ਭਲੇ ਵੇਲਿਆਂ 'ਚ ਨਾ ਕਹਿੰਦੇ ਟਕਸਾਲ 'ਚ ਚਾਣਕਿਆ ਨੀਤੀ ਪੜ੍ਹਾਉਂਦੇ ਹੁੰਦੇ ਸੀ, ਤੁਹਾਨੂੰ ਪਤਾ ਹੋਵੇ ਦੁਸ਼ਮਣ ਵਾਰ ਕਿਵੇਂ ਕਰੂਗਾ, ਤੁਹਾਨੂੰ ਉਹਨਾਂ ਦੇ ਢੰਗ ਤਰੀਕੇ ਆਉਣੇ ਚਾਹੀਦੇ ਆ। ਤਾਂ ਉਹ ਜਦੋਂ ਕਿਤੇ ਉਹ ਵਰਤਾਰਾ ਹੋ ਜਾਂਦਾ, ਉਹ ਆਪਣੇ ਹਿਸਾਬ 'ਚ ਨਹੀਂ ਆਉਂਦਾ। ਜਿਹੜਾ ਅੰਗਰੇਜ਼ਾਂ ਨੇ ਇਹ ਵਰਤਾਰਾ ਲਿਆਂਦਾ, ਤੁਸੀਂ ਦੇਖੋ ਵੀ ਤੁਸੀਂ ਸਕੂਲ ਦੀ ਗੱਲ ਕਰਦੇ ਆ, ਰਾਜ ਨਾਲ ਸੰਬੰਧਿਤ ਚੀਜ਼ਾਂ ਉਹਨਾਂ ਨੇ ਖਤਮ ਕੀਤੀਆਂ, ਜਿਹੜੀਆਂ ਤੁਹਾਡੇ ਅੰਦਰ ਰਾਜ ਦੀ ਭਾਵਨਾ ਖੜ੍ਹੀ ਕਰਦੀਆਂ ਸੀ, ਭਾਵੇਂ ਉਹ ਬੁੰਗੇ ਹੋਣ ਦਰਬਾਰ ਸਾਹਿਬ ਦੇ ਅੰਦਰ ਵਾਲੇ, ਹੈ ਨਾ, ਜਾਂ ਜਿੰਨੇ ਵੀ ਉਹ ਕਿਸੇ ਤਰੀਕੇ ਰਾਜ ਦੀਆਂ ਨਿਸ਼ਾਨੀਆਂ, ਆਪਣੇ ਸਿੱਖ ਸਰਦਾਰਾਂ ਦੀਆਂ ਕੋਈ ਹਵੇਲੀਆਂ ਜਾਂ ਕੋਈ ਕਿਲ੍ਹੇ, ਉਹ ਕਿਸੇ ਨਾ ਕਿਸੇ ਉਹਨਾਂ ਨੇ, ਤੁਸੀਂ ਰਾਜਸਥਾਨ 'ਚ ਜਾਓ, ਉੱਥੋਂ ਦੇ ਕਿਲ੍ਹੇ ਦੇਖੋ ਅਤੇ ਪੰਜਾਬ 'ਚ ਆ ਕੇ ਇਹ ਕਿਲ੍ਹੇ ਦੇਖੋ, ਕੀ ਕਾਰਨ ਹੈ? ਉੱਥੇ ਤਾਂ ਕਿੰਨਾ ਕਿੰਨਾ ਕੁਛ। ਉਹ ਲੋਕ ਹੈ ਜਿਨ੍ਹਾਂ ਨੇ ਸਾਈਨ ਕੀਤੇ, ਸਮਝੌਤਿਆਂ ਦੇ ਦਸਤਖਤ ਕੀਤੇ, ਇਹਨਾਂ ਨੇ ਕੀਤੇ ਨਹੀਂ। ਜਿਹਨੇ ਨਹੀਂ ਕੀਤੇ, ਜਿਨ੍ਹਾਂ ਨੇ ਟੱਕਰ ਲਈ, ਤੁਸੀਂ ਦੇਖ ਲਓ ਵੀ 1849 ਤੱਕ ਕਿੱਦਾਂ ਦਾ ਹਿੰਦੁਸਤਾਨ ਗੁਲਾਮ ਹੋਇਆ ਹੋਇਆ ਸੀ, 1849 ਤੱਕ ਆਪਾਂ ਟੱਕਰ ਲੈਂਦੇ ਰਹੇ ਹਾਂ, ਭਾਵੇਂ ਕਿਸੇ ਤਰੀਕੇ ਲੈਂਦੇ ਰਹੇ ਹਾਂ। 46 ਤੱਕ ਤਾਂ ਆਪਾਂ ਪੂਰਾ ਇਹਨਾਂ ਨਾਲ ਪੂਰੇ ਤਕੜੇ ਤਰੀਕੇ ਸਭਰਾਵਾਂ ਤੱਕ ਟੱਕਰ ਲੈਂਦੇ ਰਹੇ ਨਾ। ਉਦੋਂ ਬਾਅਦ ਚਲੋ 2-3 ਸਾਲ ਹੋਰ ਤੱਕ ਉਹ ਜਿਹੜੀਆਂ ਐਂਗਲੋ ਸਿੱਖ ਵਾਰ ਜਿਹਨਾਂ ਨੂੰ ਕਹਿੰਦੇ ਆ ਚੱਲਦੀਆਂ, ਤਾਂ ਉਹਨਾਂ ਨੇ ਦੇਖ ਲਿਆ ਸੀ ਵੀ ਇਹਨਾਂ 'ਚ ਜਿਹੜੀ ਇਹ ਭਾਵਨਾ ਨਾ, ਭਾਵਨਾ ਤਾਂ ਇੱਕ ਨਿਹੰਗ ਸਿੰਘ ਕਲੀਅਰ ਕਰੀ ਜਾਂਦਾ ਜਦੋਂ ਉਹ ਕਹਿੰਦਾ ਮੇਰਾ ਗੁਰੂ ਅਕਾਲ ਹੈ, ਮੇਰਾ ਲੀਡਰ ਅਕਾਲ ਹੈ, ਇੱਕ ਕਲੀਅਰ ਕਰ ਰਿਹਾ ਤੇ ਬਾਕੀਆਂ ਨੇ ਤਾਂ ਕਰਨੀ ਹੈ। ਦੂਜਾ ਅਕਾਲੀ ਫੂਲਾ ਸਿੰਘ ਹੋਰੀ ਜਾਂ ਹੋਰ ਜਿਹੜੇ ਦੂਰ ਦ੍ਰਿਸ਼ਟੀ ਵਾਲੇ ਸਿੱਖ ਸੀਗੇ ਨਾ, ਉਹ ਜਾਣਦੇ ਸੀ। ਉਹ maharaja ranjit singh ਨੂੰ ਕਹਿੰਦੇ ਹੁੰਦੇ ਸੀ ਵੀ ਤੂੰ ਇਹ ਬਿੱਲਿਆਂ ਤੋਂ ਬਚ ਕੇ ਰਹਿ। ਬਹੁਤ ਵਾਰੀ ਐਂ ਵੀ ਹੋਇਆ, ਉਹਨਾਂ ਨੇ ਕੁੱਟੇ ਵੀ ਇਹ। ਇੱਕ ਨਾ ਮੈਨੂੰ ਹੁਣ ਯਾਦ ਨਹੀਂ, ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਪੇਂਟਿੰਗ ਬਾਰੇ ਲਿਖ ਕੇ ਪਾਇਆ ਸੀ, ਕਦੇ ਸਮਾਂ ਲੱਗਿਆ ਤਾਂ ਆਪਾਂ ਉਹ ਪੇਂਟਿੰਗ ਤੁਸੀਂ ਮੈਂ ਚਾਹੂੰਗਾ ਵਿਖਾਇਓ ਕਦੇ। ਤਾਂ ਉਹ ਕੋਈ ਅੰਗਰੇਜ਼ ਸੀਗਾ, ਤਾਂ ਉਹ ਪੋਰਟਰੇਟ ਜਿਹੜੇ ਮਹਾਰਾਜਾ ਖੜਕ ਸਿੰਘ ਦੇ, ਸ਼ੇਰ ਸਿੰਘ ਦੇ ਜਾਂ ਦਰਬਾਰ ਦੇ ਹੋਰ ਪੇਂਟਿੰਗਸ ਬਣਾਈਆਂ, ਉਹ ਗੋਰੇ ਨੇ ਬਣਾਈਆਂ ਹੋਈਆਂ। ਪਰ ਉਹ ਪਾਈਪ ਪੀਂਦਾ ਹੁੰਦਾ ਸੀ, ਸਿਗਰਟ ਨਹੀਂ ਹੁੰਦੀ, ਸਿਗਰਟ ਦਾ ਇੱਕ ਰੂਪ ਜਾਂ ਪਾਈਪ, ਉਹ ਬਹੁਤ ਪੀਂਦਾ ਹੁੰਦਾ ਸੀ। ਅਤੇ ਨਿਹੰਗ ਸਿੰਘ ਜਾਂ ਹੋਰ ਪੰਥ ਚੋਂ ਹੈ ਨਾ ਜਿਹੜੇ ਸਿੰਘ ਮਤਲਬ ਤੱਤ ਗੁਰਮਤਿ ਵਾਲੇ ਸੀ, ਉਹ ਵਿਰੋਧ ਕਰਦੇ ਹੁੰਦੇ ਸੀ ਉਹਦਾ। ਪਰ ਮਹਾਰਾਜਾ ਸ਼ੇਰ ਸਿੰਘ ਹੋਰਾਂ ਨੂੰ, ਖੜਕ ਸਿੰਘ ਹੋਰਾਂ ਨੂੰ ਨਾ, ਸ਼ੇਰ ਸਿੰਘ ਹੋਰਾਂ ਨੂੰ ਸੀਗਾ ਵੀ ਕਿਸੇ ਤਰੀਕੇ ਇਹ ਦਰਬਾਰ ਸਾਹਿਬ ਦੀਆਂ ਇਹ ਤੋਂ ਪੇਂਟਿੰਗਸ ਬਣਵਾ ਲਈਏ। ਪਰ ਉਹਨਾਂ ਨੂੰ ਇਹ ਵੀ ਪਤਾ ਸੀ ਵੀ ਇਹ ਗਲਤ ਕਰ ਰਿਹਾ ਜਿਹੜਾ ਕੁਛ ਕਰ ਰਿਹਾ। ਮਹਾਰਾਜਾ ਸਾਹਿਬ ਉਹਨੂੰ ਕਹਿੰਦੇ ਵੀ ਤੁਸੀਂ ਦਰਬਾਰ ਸਾਹਿਬ ਦੀ ਪੇਂਟਿੰਗ ਬਣਾਉਣੀ ਹੈ, ਪਰ ਜਿਹੜੀ ਅੱਜ ਵਾਲੀ ਪਰਿਕਰਮਾ ਹੈ ਇਹ ਤੋਂ ਵੀ ਬਾਹਰ ਦੂਰ ਬਾਬਾ ਟੱਲ ਵਾਲੇ ਪਾਸੇ ਕਿਤੋਂ ਦੂਰ ਬਹਿ ਕੇ ਤੁਸੀਂ ਦੇਖੋਗੇ, ਇੱਕ ਉੱਤੋਂ maharaja ranjit singh ਬੈਠੇ ਆ ਇੱਕ ਪਰਿਕਰਮਾ 'ਚ, ਪਿੱਛੋਂ ਦਰਬਾਰ ਸਾਹਿਬ ਦੇ, ਉਹ ਉਹਦੀ ਬਣਾਈ ਵੀ ਹੈ। ਉਹ ਹੁਣ ਕੀ ਕਰਦਾ ਬੰਦਾ ਦੂਰ ਭਾਇਆ ਉਹਨਾਂ ਨੇ, ਤੇ ਇੱਕ ਉਹਨੂੰ ਕਿਹਾ ਸੀ ਵੀ ਜਿੰਨਾ ਚਿਰ ਅੰਮ੍ਰਿਤਸਰ ਰਹੇਗਾ ਆਪਦੀ ਆ ਸਿਗਰਟ ਬੀੜੀ ਨਹੀਂ ਪੀਣੀ। maharaja ranjit singh ਤਾਂ ਜਮਾਂ ਹੀ ਨਹੀਂ ਪੀਣ ਦਿੰਦਾ ਹੁੰਦਾ ਸੀ, ਦੂਜੇ ਕਿਤੇ ਨਾ ਕਿਤੇ ਇਹਨਾਂ ਨੂੰ ਖੁੱਲ੍ਹ ਦੇ ਦਿੰਦੇ ਹੁੰਦੇ ਸੀ, ਪਰ ਅੰਮ੍ਰਿਤਸਰ ਕਹਿੰਦੇ ਸੀ ਜਮਾਂ ਨਹੀਂ ਪੀਣੀ। ਉਹ ਕਿਤੇ ਬੈਠਾ ਦੂਰ ਉਹ ਪੇਂਟਿੰਗ ਬਣਾ ਰਿਹਾ, ਪਰ ਉਹ ਕੀ ਕਰਦਾ ਆਪਦੇ ਬੁਰਸ਼ ਮੂੰਹ 'ਚ ਪਾਉਂਦਾ ਵਾਰੀ ਵਾਰੀ, ਹੈ ਨਾ, ਕੰਮ ਕਰਦਾ ਕਰਦਾ ਬੁਰਸ਼।
ਬੁੰਗੇ ਤੇ ਜਿਹੜੇ ਫਿਰਦੇ ਆ, ਅਕਾਲ ਬੁੰਗੇ ਤੇ ਨਿਹੰਗ ਸਿੰਘ, ਉਹਨਾਂ ਨੂੰ ਲੱਗਦਾ ਵੀ ਇਹ ਪੀ ਰਿਹਾ ਪਾਈਪ, ਫਿਰ ਉਹ ਆ ਕੇ ਉਹਨੂੰ ਕੁੱਟਦੇ ਆ, ਹੈ ਨਾ, ਉਹਨੂੰ ਗੋਰੇ ਨੂੰ ਭਜਾ ਦਿੰਦੇ ਆ। ਉਹਨਾਂ ਨੂੰ ਕੀ ਲੈਣ ਦੇਣਾ ਪੇਂਟਿੰਗ ਕੋਈ ਬਣਾਵੇ ਨਾ ਬਣਾਵੇ, ਉਹ ਹੋਰ ਵਰਤਾਰੇ ਦੇ ਲੋਕ ਨੇ, ਉਹਨਾਂ ਨੇ ਕੀ ਲੈਣਾ ਪੇਂਟਿੰਗਾਂ ਪੂੰਟਿੰਗਾਂ। ਤਾਂ ਉਹ ਭਜਾ ਦਿੰਦੇ ਆ। ਉਹ ਤੋਂ ਬਾਅਦ ਇੱਕ ਪੇਂਟਿੰਗ ਹੈ ਉਸ ਗੋਰੇ ਦੀ ਮਿਲਦੀ ਹੈ, ਜਿਹਦੇ 'ਚ ਇੱਕ ਨਿਹੰਗ ਸਿੰਘ ਨੂੰ ਮਾਰਿਆ ਜਾ ਰਿਹਾ ਠੱਗਾਂ ਵੱਲੋਂ। ਉਹ ਪੇਂਟਿੰਗ ਦੇਖਣ ਵਾਲੀ ਹੈ। ਫਿਰ ਉਹਨੇ ਨਫ਼ਰਤ ਕੱਢੀ, ਉਹ ਗੋਰੇ ਨੇ ਆਪਦੀ ਨਫ਼ਰਤ ਇਸ ਤਰੀਕੇ ਕੱਢੀ ਵੀ ਜਿਹੜਾ ਉਹ ਨਿਹੰਗ ਸਿੰਘ ਬੈਠਾ ਜਿਹਨੂੰ ਘੇਰ ਕੇ ਬੈਠੇ ਆ, ਉਹਨੂੰ ਪਤਾ ਨਹੀਂ, ਉਹਦਾ ਭੋਲੇਪਨ 'ਚ ਬੈਠਾ, ਠੱਗਾਂ ਦੀ ਟੋਲੀ ਉਹਨੂੰ ਮਾਰਨ ਵਾਸਤੇ ਆਈ ਵੀ ਹੈ। ਉਹਦੇ ਨਾਲ ਉਹਨੇ ਇੱਕ ਹੁੱਕੇ ਵਾਲਾ ਬਹਾਇਆ ਨਫ਼ਰਤ ਕੱਢਣ ਵਾਸਤੇ, ਵੇਖੋ ਹੁੱਕਾ ਪੀ ਰਿਹਾ ਇਹਦੇ ਨਾਲ। ਅਤੇ ਜਿਹੜਾ ਬੰਦਾ ਪਿੱਛੋਂ ਨਿਹੰਗ ਸਿੰਘ ਦਾ ਗਲ ਘੁੱਟਣ ਵਾਸਤੇ ਰੱਸਾ ਲਪੇਟ ਲਿਆ, ਉਹ ਆਪ ਬਣਿਆ ਪੇਂਟਰ, ਆਪ ਦਾ ਪੋਰਟਰੇਟ ਬਣਾਇਆ ਉਹਨੇ। ਸੋ ਜਿਹੜੇ ਅਕਾਲੀ ਫੂਲਾ ਸਿੰਘ ਹੋਰੀ ਜਾਂ ਉਹ ਇਹ ਸਿੰਘ ਸੀ ਨਾ, ਇਹ ਵਰਤਾਰੇ ਸਮਝਦੇ ਸੀ ਜਦੋਂ ਇਹ ਬਿੱਲੇ ਆ ਰਹੇ ਆ, ਇਹ ਕਿਹੜੇ ਤਰੀਕੇ ਵਾਰ ਕਰਨਗੇ। ਉਹਨਾਂ ਨੇ ਫਿਰ ਉਵੇਂ ਵਾਰ ਕੀਤਾ। ਕੀ ਕਾਰਨ ਸੀ ਵੀ ਮਹਾਰਾਜਾ ਦਲੀਪ ਸਿੰਘ ਦਾ ਧਰਮ ਚੇਂਜ ਕਰਵਾਇਆ ਜਾਂ ਉਹਨੂੰ ਕਿਉਂ ਬਦਲਾਇਆ? ਕਾਰਨ ਇਹੀ ਸੀ ਨਾ ਵੀ ਸਾਰੇ ਕਿਤੇ ਦਿਖਾਉਣ ਵੀ ਤੁਹਾਡਾ ਤਾਂ ਰਾਜਾ ਹੀ ਬਦਲਿਆ ਸੀ। ਇਹ ਆਪਦੇ ਆਪ 'ਚ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਉਹ ਜਿਹੜੇ ਉਹਨਾਂ ਨੇ ਆ ਕੇ ਇੱਥੇ ਖੇਡਾਂ ਖੇਡੀਆਂ ਨਾ, ਉਹ ਸਾਡੇ ਕਿਤੇ ਨਾ ਕਿਤੇ ਹਿਸਾਬ 'ਚ ਨਹੀਂ ਆਈਆਂ। ਤੁਸੀਂ ਕਹੋ ਜਾਂ ਜਿਹੜੀ ਆ ਕਹਿੰਦੇ ਪਾਲੋ ਤੇ ਰਾਜ ਕਰੋ ਜਾਂ ਹੋਰ ਜਿੰਨੀਆਂ ਵੀ ਨੀਤੀਆਂ ਚੱਲੀਆਂ, ਤਾਂ ਪਰ ਠੀਕ ਹੈ, ਜਿੰਨਾ ਚਿਰ ਅਸੀਂ ਦ੍ਰਿੜਤਾ ਨਾਲ ਉਹਨਾਂ ਦਾ ਮੁਕਾਬਲਾ ਕੀਤਾ, ਕਰੀ ਗਏ ਆ ਪੂਰਾ, ਫਿਰ ਸਾਡੇ ਤੋਂ ਉਹਨਾਂ ਦੇ ਦਾਮ ਦੰਡ ਸੀ ਜਿਹੜੇ ਉਹ ਹਿਸਾਬ 'ਚ ਨਹੀਂ ਆਏ, ਤਾਂ ਕਿਤੇ ਨਾ ਕਿਤੇ ਕੌਮ ਕਿਸੇ ਗਲਬੇ 'ਚ ਆ ਗਈ। ਤਾਂ ਉਹ ਤੋਂ ਬਾਅਦ ਹੁਣ ਤੱਕ ਫਿਰ ਵੇਖ ਲਓ, ਉਹ ਬੰਦੇ ਜਿਨ੍ਹਾਂ ਨੂੰ ਅਸੀਂ ਭਜਾਉਂਦੇ ਹੁੰਦੇ ਸੀ ਵੀ ਅਸੀਂ ਤੁਹਾਡੇ ਤੋਂ ਪੇਂਟਿੰਗਾਂ ਵੀ ਨਹੀਂ ਬਣਵਾਉਣੀਆਂ ਆਪਦੀਆਂ, ਅੱਜ ਅਸੀਂ ਗੁਲਾਮ ਹੋ ਰਹੇ ਹਾਂ ਉਹਨਾਂ ਦੇ ਲੋਕਾਂ ਦੇ ਦੇਸ਼ਾਂ 'ਚ ਜਾ ਕੇ ਅਸੀਂ ਨੌਕਰੀਆਂ ਕਰ ਰਹੇ ਹਾਂ। ਅਤੇ ਅੱਜ ਮੈਂ ਕਹਿੰਦਾ ਵੀ ਕਿੱਡਾ ਕਮਾਲ ਦੀ ਗੱਲ ਹੁੰਦੀ ਹੈ ਜਦੋਂ ਕੋਈ ਬੰਦਾ ਸਾਡਾ ਇਹ ਗੱਲ ਕਹਿ ਦਿੰਦਾ ਅੰਗਰੇਜ਼ ਤਕੜੇ ਆ ਜੀ, ਹੈ ਨਾ, ਜਾਂ ਅੰਗਰੇਜ਼ਾਂ ਦਾ ਸਿਸਟਮ ਬਹੁਤ ਤਕੜਾ ਹੈ ਨਾ। ਕਿਹੜੀਆਂ ਚੀਜ਼ਾਂ ਨੂੰ ਵੇਖ ਕੇ ਕਹਿ ਰਹੇ ਹੋ ਤੁਸੀਂ, ਹੈ ਨਾ, ਕਿ ਉਹ ਪਦਾਰਥਾਂ ਨੂੰ ਵੇਖ ਕੇ ਕਹਿ ਰਹੇ ਹੋ ਜਾਂ ਕਿਹੜੇ ਮਾਮਲੇ 'ਚ ਕਿੱਥੇ ਤਕੜੇ ਆ? ਜੇ ਤੁਸੀਂ ਇਤਿਹਾਸ ਪੜ੍ਹਿਆ ਹੋਵੇ ਤੁਹਾਨੂੰ ਪਤਾ ਹੋਵੇ ਵੀ ਕਿਵੇਂ ਇੱਕ ਇੱਕ ਦੋ ਦੋ ਚਾਰ ਚਾਰ ਸਿੰਘ ਹੀ ਕਿਵੇਂ ਸ਼ਾਮ ਸਿੰਘ ਅਟਾਰੀ ਵਾਲਾ, ਜੇ ਤੁਸੀਂ ਪੜ੍ਹ ਲਓ ਸਭਰਾਵਾਂ ਦੀ ਜੰਗ, ਤੁਹਾਨੂੰ ਪਤਾ ਲੱਗੇ ਵੀ ਕੀ ਕੀ ਵਰਤਾਰਾ ਕੀ ਹੈ, ਹੈ ਨਾ। ਕੱਲਾ ਸਿੰਘ, ਕਿੱਡੀ ਕਮਾਲ ਦੀ ਘਟਨਾ ਹੈ ਵੀ ਜਿਹੜਾ ਉੱਥੇ ਉਹਨਾਂ ਦਾ ਕਮਾਂਡਰ ਹੈ ਨਾ, ਮੈਂ ਪਹਿਲਾਂ ਵੀ ਇਹ ਘਟਨਾ ਸੁਣਾ ਚੁੱਕਿਆ, ਉਹਨੇ ਆਪਦੇ ਮੁੰਡੇ ਨੂੰ ਕਿਹਾ, ਕਹਿੰਦਾ ਮੇਰੀ ਬੈਲਟ, ਮੇਰੀ ਕਿਰਪਾਨ, ਮੇਰੇ ਮੈਡਲ ਲੈ ਕੇ ਕਲਕੱਤੇ ਜਾ ਵੜਾ। ਕਲਕੱਤੇ ਤੋਂ ਕਹਿੰਦਾ ਤੂੰ ਹੁਣ ਇੰਗਲੈਂਡ ਚਲਾ ਜਾਈਂ। ਉਹ ਕਹਿੰਦਾ ਕਾਹ ਤੋਂ? ਕਹਿੰਦਾ ਸ਼ਾਮ ਸਿੰਘ ਅਟਾਰੀ ਵਾਲਾ ਆ ਗਿਆ, ਹੁਣ ਆਪਣੇ ਤੋਂ ਪੰਜਾਬ ਤਾਂ ਜਾਊਗਾ ਹੀ ਜਾਊਗਾ, ਹੋ ਸਕਦਾ ਆਪਣੇ ਤੋਂ ਹਿੰਦੁਸਤਾਨ ਛੁਡਾਉਣ। ਅਤੇ ਅੱਜ ਅਸੀਂ ਕਿਵੇਂ ਜੇ ਕੀ ਵਰਤਾਰਾ ਇਹੋ ਜਿਹਾ ਵਰਤਾਤਾ ਉਹਨਾਂ ਨੇ, ਸਾਨੂੰ ਲੱਗਣ ਲੱਗ ਗਿਆ ਵੀ ਉਹ ਬਹੁਤ ਤਕੜੇ ਹੁੰਦੇ ਆ ਜੀ, ਉਹਨਾਂ ਨੇ ਬਹੁਤ ਤਰੱਕੀ ਕੀਤੀ, ਜਾਂ ਤਰੱਕੀ ਕੀ ਹੁੰਦੀ ਹੈ ਨਾ, ਇਹ ਡੈਫੀਨੇਸ਼ਨਾਂ ਸਾਰੀਆਂ ਬਦਲਤੀਆਂ ਉਹਨਾਂ ਨੇ ਆਪਣੀਆਂ।
ਅਸਲ ਵਿੱਚ ਮੈਨੂੰ ਲੱਗਦਾ ਵੀ ਜਦ ਬੰਦਾ ਆਪਣੇ ਨਿੱਜ ਵਾਸਤੇ ਲੜਾ ਤਾਂ ਬਹੁਤ ਛੋਟੀ ਪ੍ਰਾਪਤੀ ਹੋਆ, ਤੇ ਜਦੋਂ ਲਕਾਈ ਕੇ ਵਿੱਚ ਬਦਲ ਜਾ ਸਾਰਾ ਕੁਝ, ਤਾਂ ਉਹ ਫਿਰ ਬ੍ਰਹਮੰਡੀ ਤਾਕਤਾਂ ਉਸਕੇ ਅੰਦਰ ਆ ਜਾ ਔਰ ਬੜੀ ਬੜੀ ਸਲਤਨਤਾਂ ਨੂੰ ਕਾਂਬਾ ਛਿੜਾ।
ਬਿਲਕੁਲ।
ਇਹ ਹਮਾਰਾ ਇਤਿਹਾਸ ਹੈ ਜਿਹੜਾ ਆਪਾਂ ਇਹ ਪੜ੍ਹ ਰਹੇ ਹਾਂ ਇਸਕੇ ਵਿੱਚ ਸਾਰਾ, ਤੇ ਸਾਰਾ ਕਹਾਣੀ ਤਾਂ ਮੇਰਾ ਖਿਆਲ ਹੈ ਉਰੀ ਆ ਗਈ ਵੀ ਨਿੱਜ ਕੇ ਵਿੱਚ ਇੰਨੇ ਜ਼ਿਆਦਾ ਪਾਗਲ ਹੋ ਗਏ ਹੈ ਤੇ ਆਪਣੇ ਦੁਸ਼ਮਣ ਹੈ ਜਿਹੜੇ ਲਟੇਰੇ ਅੰਗਰੇਜ਼ਾਂ ਨੇ ਪਹਿਲਾਂ ਤਾਂ ਉਹ ਵਿਚਾਰੇ ਅਫਰੀਕਾ ਦੇ ਨੀਗਰੋ ਲਿਆ ਲਿਆ ਕੇ ਆਸਟ੍ਰੇਲੀਆ ਕੈਨੇਡਾ ਵਾੜ ਕੇ ਉਹਨਾਂ ਨੂੰ ਜਹਾਜ਼ਾਂ 'ਮ ਲੱਦਿਆ, ਕਤਲੇਆਮ ਕਰਿਆ, ਸਮੁੰਦਰਾਂ 'ਮ ਡਬੋਏ, ਉੱਥੇ ਉਹਨਾਂ ਨੇ ਤੇ ਜੰਗਲਾਂ 'ਮ ਕੰਮ ਕਰਿਆ, ਰੋਟੀ ਨਹੀਂ ਦਈ।
ਬਿਲਕੁਲ।
ਉਹ ਲਟੇਰੀ ਕੌਮ ਦੁਨੀਆ ਕੇ ਸਭ ਤੋਂ ਬੜੇ ਜਿਹੜੇ ਉਹਨਾਂ ਦੀਆਂ ਸਿਫਤਾਂ ਕਰਨ ਤੱਕ ਪਹੁੰਚ ਗਏ।
ਹਾਂ, ਤੁਸੀਂ ਦੇਖੋ ਕਿਹੋ ਜਿਹਾ ਵਰਤਾਰਾ ਹੈ।
ਤੇ ਉਰੇ ਕਹਿ ਰਹੇ ਹੈ ਜੇ ਕੋਈ ਇੱਕ ਅੱਧਾ ਕੋਈ ਗੋਲੀ ਚੱਲ ਗਈ ਹੈ ਕੋਈ ਇਸ ਤਰ੍ਹਾਂ ਮਾੜੇ, ਠੀਕ ਹੈ, ਆਪਾਂ ਕੋਈ ਪੁੱਤ ਜਾਵਾ, ਦੁੱਖ ਸਾਰਿਆਂ ਨੂੰ ਹੈ, ਪਰ ਇਹ ਕਹਿਣਾ ਵੀ ਪੰਜਾਬ ਛੱਡ ਕੇ ਭਾਜੋ, ਕਹਿੰਦੇ ਹਾਲਾਤ ਬੜੇ ਖਰਾਬ ਹੈ। ਤੇ ਫਿਰ ਨਹੀਂ ਨਹੀਂ ਨਹੀਂ, ਫਿਰ ਉਹ ਜਿਹੜਾ 60,000 ਜਿਸ ਤਰ੍ਹਾਂ ਬਾਤ ਕਰ ਰਹੇ, ਅਰਦਾਸ ਹੋ ਰਹੀ ਹੈ, ਚੜ੍ਹਦੀ ਕਲਾ, ਕਹਿੰਦੇ ਬਹੁਤ ਵਧੀਆ ਦਿਨ ਬਤੀਤ ਹੋਇਆ।
ਕਿੱਥੇ ਭੱਜੋ ਨਾਲੇ ਜਾਣਾ ਕਿੱਥੇ? ਬਿਲਕੁਲ। ਸੋ ਇਹ ਬਾਬਾ ਜੀ ਇਹੀ ਗੱਲ ਹੈ ਨਾ ਵੀ ਜਿਹੜੀ ਤੁਸੀਂ ਸਿਫਤ ਵਾਲੀ ਗੱਲ ਕਰਦੇ ਆ, ਮੈਂ ਇਹ ਨਹੀਂ ਕਹਿੰਦਾ ਵੀ ਖਾਲਸਾ, ਮਤਲਬ ਪੰਜਾਬ 'ਚ ਕੁਛ ਲੋਕ ਜਾਂ ਤੁਸੀਂ ਕਹਿ ਲਓ ਇੱਕ ਧਿਰ ਜਿਹੀ ਇਹੋ ਜਿਹੀ ਬਣ ਚੁੱਕੀ ਹੈ ਅਤੇ ਹੈ ਵੀ ਬਹੁਤ ਆਂਤ 'ਚ ਉਹ ਜਿਹੜੀ ਸਿਫਤਾਂ ਕਰ ਰਹੀ ਹੈ। ਜਦੋਂ ਤੁਸੀਂ ਉਹਨਾਂ ਦੀਆਂ ਸਿਫਤਾਂ ਕਰਦੇ ਹੋ ਜਿਨ੍ਹਾਂ ਨੇ ਤੁਹਾਡੇ 'ਤੇ ਕਿਸੇ ਤਰੀਕੇ ਇਹੋ ਜਿਹੇ ਇਹੋ ਜਿਹੇ ਜ਼ੁਲਮ ਕੀਤੇ। ਮੈਂ ਨਾ ਹਾਲਾਂਕਿ ਮੈਨੂੰ ਉਹ ਸਾਰੀ ਤਾਂ ਨਹੀਂ ਫਿਲਮ ਸੋਹਣੀ ਲੱਗੀ, ਮੈਂ ਰਾਤ ਹੀ ਦੇਖ ਕੇ ਹਟਿਆ, ਉਹ ਰਾਜਾ ਮੌਲੀ ਦੀ ਫਿਲਮ ਹੈ RRR, ਬਣਾਈ ਤਾਂ ਉਹਨੇ ਉਸੇ ਥੋਟ 'ਤੇ, ਅਜੀਬ ਜਿਹਾ ਥੋਟ ਉਹਨਾਂ ਦਾ ਹੈਗਾ, ਪਰ ਉਹਦੇ 'ਚ ਇੱਕ ਗੱਲ ਬੜੀ ਕਮਾਲ ਹੈ। ਉਹ ਕਹਿੰਦਾ ਵੀ ਉਹਦੇ 'ਚ ਥੋਟ ਅਖੀਰ 'ਤੇ ਇਹ ਆਉਂਦਾ ਫਿਲਮ 'ਚ ਵੀ ਹਰੇਕ ਹੱਥ 'ਚ ਹਥਿਆਰ ਹੋਣਾ ਚਾਹੀਦਾ। ਜਦੋਂ ਤੁਸੀਂ ਮੁਕਾਬਲਾ ਕਰਨਾ ਨਾ, ਜਦੋਂ ਤੁਸੀਂ ਉਸ ਪੈਂਤਰੇ 'ਤੇ ਆ ਗਏ, ਤੁਸੀਂ ਉਸ ਮੁਹਾਜ਼ 'ਤੇ ਆ ਕੇ ਖੜ੍ਹ ਗਏ, ਜਦੋਂ ਤੁਹਾਡੇ ਸਾਹਮਣੇ ਵਾਲੇ ਜਿਹੜੇ ਤੁਹਾਨੂੰ ਇਸ ਤਰ੍ਹਾਂ ਕੁੱਟ ਮਾਰ ਰਹੇ ਆ ਜਾਂ ਤੁਹਾਡੇ 'ਤੇ ਕਿਸੇ ਵੀ ਤਰੀਕੇ ਹਮਲੇ ਕਰ ਰਹੇ ਆ, ਹਥਿਆਰ ਹਰੇਕ ਦੇ ਹੱਥ 'ਚ ਹੋਣਾ ਚਾਹੀਦਾ। ਉਹਦੇ 'ਚ ਥੋਟ ਇਹ ਹੈ ਫਿਲਮ 'ਚ। ਤੋ ਜੇ ਕਿਤੇ ਅੱਜ ਅਸੀਂ ਇਹ ਗੱਲ ਕਰਦੇ ਹਾਂ, ਸਾਡੇ 'ਤੇ ਹੁਣ ਵੈਸਟ ਜਾਂ ਤੁਸੀਂ ਕਹਿ ਲਓ ਪੱਛਮ ਇਸ ਤਰੀਕੇ ਭਾਰੂ ਹੋ ਗਿਆ, ਉਹਨਾਂ ਨੇ ਸਾਨੂੰ ਇਹ ਕਹਿਣ ਲਾਤਾ, ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਆ ਅਸ ਕਿਰਪਾਨ ਖੰਡੋ ਖਰਗ ਤੁਪਕ ਤਬਰੇ ਅਰ ਤੀਰ ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ, ਜਿਹੜੇ ਸ਼ਸਤਰਾਂ ਨੂੰ ਪੀਰ ਕਹਿੰਦੇ ਆ ਉਹਨਾਂ ਨੂੰ ਇਹ ਕਹਿਣ ਲਾਤਾ ਜੀ ਹਥਿਆਰਾਂ ਦੀ ਗੱਲ ਨਾ ਕਰੋ, ਵਾਇਲੈਂਸ ਹੁੰਦੀ ਹੈ। ਮਤਲਬ ਇਹਦਾ ਕੀ ਮਤਲਬ ਹੈ? ਇਹ ਕਿੱਥੋਂ ਆ ਗਿਆ ਥੋਟ, ਕਿੱਥੋਂ ਆ ਗਿਆ? ਸਾਡਾ ਤਾਂ ਹੈ ਨਹੀਂ ਸੀ, ਅਸੀਂ ਤਾਂ ਪੀਰ ਮੰਨਦੇ ਹਾਂ ਸ਼ਸਤਰਾਂ ਨੂੰ, ਅਸੀਂ ਤਾਂ ਮੱਥਿਆਂ ਨੂੰ ਛੁਹਾਉਂਦੇ ਹਾਂ ਸ਼ਸਤਰਾਂ ਨੂੰ। ਜਦੋਂ ਨਿਹੰਗ ਸਿੰਘ ਸ਼ਸਤਰ ਕੱਢਦੇ ਆ, ਕਿਰਪਾਨ ਮਿਆਨ ਚੋਂ ਬਾਹਰ ਕੱਢਦੇ ਆ, ਤਾਂ ਪਹਿਲਾਂ ਮੱਥੇ ਨੂੰ ਲਾਉਂਦੇ ਆ। ਇਹਦਾ ਮਤਲਬ ਅਸੀਂ ਤਾਂ ਪੂਜਦੇ ਹਾਂ ਸਰਬ ਲੋਹ ਨੂੰ, ਹੈ ਨਾ, ਸਰਬ ਕਾਲ ਜੀ ਦੀ ਰੱਛਿਆ ਹਮਨੇ, ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਅਕਾਲ ਉਸਤਤ ਜਦੋਂ ਪੜ੍ਹਦੇ ਹਾਂ। ਇਹ ਕਿੱਥੋਂ ਵਰਤਾਰਾ ਆ ਗਿਆ ਵੀ ਸ਼ਸਤਰਾਂ ਨੂੰ ਸਾਨੂੰ ਐਂ ਕਿਸੇ ਨੇ ਕਹਿਣ ਲਾਤਾ ਵੀ ਜਿਹੜੇ ਸ਼ਸਤਰ ਹੁੰਦੇ ਆ ਜੀ ਜਾਂ ਜਿਹੜੇ ਹਥਿਆਰ ਹੁੰਦੇ ਆ ਉਹ ਤਾਂ ਵਾਇਲੈਂਸ ਦਾ ਪ੍ਰਤੀਕ ਹੁੰਦੇ ਆ, ਹੈ ਨਾ। ਇਹਦਾ ਮਤਲਬ ਤਾਂ ਤੁਸੀਂ ਸਾਰੀ ਆਪਦੇ ਹਿਸਟਰੀ 'ਤੇ ਸਾਰੇ ਕਾਸੇ 'ਤੇ ਕਾਂਟਾ ਮਾਰ ਰਹੇ ਹੋ, ਹੈ ਨਾ। ਜਦੋਂ ਤੁਸੀਂ ਆਪਦੀਆਂ ਜੰਗਾਂ ਪੜ੍ਹਦੇ ਹੋ ਤੁਹਾਨੂੰ ਲੱਗਦਾ ਹੈ ਵੀ ਸ਼ਾਂਤੀ ਹੋਈ ਸ਼ਸਤਰਾਂ ਨਾਲ ਆ ਸਕਦੀ ਹੈ, ਪੀਸ ਹੀ ਸ਼ਸਤਰ ਨੇ ਲੈ ਕੇ ਆਉਣਾ ਧਰਤੀ 'ਤੇ। ਮਹਾਰਾਜ ਤਾਂ ਜਦੋਂ ਅਕਾਲ ਪੁਰਖ ਦਾ ਵੀ ਰੂਪ ਚਿੱਤਰਦੇ ਆ ਨਾ, ਤੁਸੀਂ ਦੇਖੋ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨ ਮਾਨਿਓ, ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ, ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਦੋਹੇ ਬਖਾਨਿਓ। ਅਸਪਾਨ ਜਿਹਦੇ ਹੱਥ ਦੇ ਵਿੱਚ ਕਿਰਪਾਨ ਫੜੀ ਵੀ ਹੈ, ਪਰਮਾਤਮਾ ਦਾ ਇਹ ਸਰੂਪ ਹੈ। ਜਿਹੜੀ ਕੁਲ, ਜਿਹੜਾ ਪੰਥ ਹੈ ਨਾ, ਜਿਹੜੀ ਮੱਤ ਇਸ ਗੱਲ ਨੂੰ ਮੰਨ ਰਹੀ ਹੈ ਵੀ ਪਰਮਾਤਮਾ ਦਾ ਸਰੂਪ ਕੀ ਹੈ ਸਾਡੇ 'ਚ, ਜਿਹਦੇ ਹੱਥ 'ਚ ਕਿਰਪਾਨ ਫੜੀ ਵੀ ਹੈ। ਅੱਜ ਉਹ ਕਹਿਣ ਵੀ ਹਥਿਆਰ ਤਾਂ ਜੀ ਵਾਇਲੈਂਸ ਦਾ ਪ੍ਰਤੀਕ ਹੈ। ਤੁਸੀਂ ਇਹ ਕਹਿ ਸਕਦੇ ਹੋ ਵੀ ਸਾਨੂੰ ਇਹ ਵਰਤਾਰੇ ਦੀ ਸਮਝ ਨਹੀਂ, ਪਰ ਤੁਸੀਂ ਇਹ ਸਟੇਟਮੈਂਟ ਨਹੀਂ ਦੇ ਸਕਦੇ ਵੀ ਹਥਿਆਰ ਤਾਂ ਜੀ ਵਾਇਲੈਂਸ ਦਾ ਪ੍ਰਤੀਕ ਹੈ।